ਬਟ ਅਸੀਂ ਅੰਮ੍ਰਿਤਪਾਲ ਦੇ ਨਾਲ ਉਸ ਇਸ਼ੂ ਤੇ ਥੋੜਾ ਵੱਡਾ ਇਸ਼ੂ ਚੁੱਕਣਾ ਚਾਹੁੰਦੇ ਹਾਂ ਕਿ ਜਿਹੜੀ ਬੋਲਣ ਦੀ ਆਜ਼ਾਦੀ ਹੈ, ਕਿਉਂਕਿ 90% ਜਿਹੜਾ ਮਟੀਰੀਅਲ ਅੰਮ੍ਰਿਤਪਾਲ ਦੇ ਖਿਲਾਫ ਹੁਣ ਪੇਸ਼ ਕਰ ਰਹੇ ਨੇ ਜਾਂ ਇਹਨਾਂ ਨੇ ਦੂਜੇ ਡਿਟੈਂਸ਼ਨ ਆਰਡਰ ਵਿੱਚ ਪੇਸ਼ ਕੀਤਾ ਸੀ, ਉਹ ਬੋਲਣ ਦੇ ਸੀ ਕਿ ਤੁਸੀਂ ਫੇਸਬੁੱਕ 'ਤੇ ਨਹੀਂ ਬੋਲ ਸਕਦੇ, ਉਹਦੇ ਹੱਕ ਵਿੱਚ ਨਹੀਂ ਬੋਲ ਸਕਦੇ, ਤੁਸੀਂ ਟੈਲੀਫੋਨ ਤੇ ਆਪਣੇ ਪਰਿਵਾਰ ਨਾਲ ਬੋਲੋਗੇ ਉਹਨੂੰ ਵੀ ਮਟੀਰੀਅਲ ਬਣਾ ਦਿੱਤਾ ਜਾਏਗਾ, ਤੁਸੀਂ ਕਿਸੇ ਨੂੰ ਦੋਸਤਾਂ ਉਹਦੀ ਆਡੀਓ ਰਿਕਾਰਡਿੰਗ ਕਿਸੇ ਨੇ ਅਪਲੋਡ ਕਰਤਾ ਉਹ ਵੀ ਤੁਹਾਡੇ ਖਿਲਾਫ ਮਟੀਰੀਅਲ ਬਣ ਜਾਂਦਾ। ਪਰ ਜਿਹੜੀ ਬੇਸਿਕ ਜਿਹਨੂੰ ਆਪਾਂ ਇੰਨਾ ਜ਼ਿਆਦਾ ਸੀਕ੍ਰੇਟ ਮੰਨਦੇ ਹਾਂ ਕਿ ਜਿਹੜੇ ਬੋਲਣ ਦੀ ਆਜ਼ਾਦੀ ਨਾਲ ਮੁਲਕ ਵਿੱਚ ਬਚੇ, ਉੱਥੇ ਫਿਰ ਜੀਣ ਦਾ ਕੀ ਫਾਇਦਾ? ਇਹ ਆਪਾਂ ਬਾਤ ਕਹਿੰਦੇ ਕਿ ਜਿਹੜਾ ਬੋਲਣ ਦੇ ਮਨੁੱਖ ਔਰ ਜਾਨਵਰ 'ਚ ਇੰਨਾ ਹੀ ਫਰਕ ਹੈ ਕਿ ਆਦਮੀ ਬਿਨਾਂ ਆਜ਼ਾਦੀ ਤੋਂ ਜੀ ਨਹੀਂ ਸਕਦਾ। ਉਹ ਗਦਰ ਕਰੇਗਾ, ਉਹ ਕੁਛ ਨਾ ਕੁਛ ਕਰੇਗਾ। ਤੋ ਉਸ ਕਰਕੇ ਜੇ ਆਪਾਂ ਇਹ ਜਿਹੜਾ ਅੰਮ੍ਰਿਤਪਾਲ ਦਾ ਮਾਮਲਾ ਸ਼ੁਰੂ ਜਿੱਥੋਂ ਮਰਜ਼ੀ ਹੋਇਆ ਹੋਵੇ, ਹੁਣ ਤਾਂ ਇਹ ਬੋਲਣ ਦੀ ਆਜ਼ਾਦੀ ਤੇ ਖੜਾ ਹੋ ਗਿਆ, ਕਿਉਂਕਿ ਪ੍ਰੀਵੈਂਟਿਵ ਡਿਟੈਂਸ਼ਨ ਐਕਟ ਸਾਡੇ ਮੁਲਕ ਵਿੱਚ ਸ਼ੁਰੂ ਤੋਂ ਹੀ ਪੋਲੀਟੀਕਲ ਡਿਸੈਂਟ ਦੇ ਖਿਲਾਫ ਲੱਗਦਾ ਰਿਹਾ। ਔਰ ਪੋਲੀਟੀਕਲ ਡਿਸੈਂਟ ਦਾ ਮਤਲਬ ਹੈ ਜਿੰਨਾ ਜਿਹਦੇ ਕੋਲ ਪੋਟੈਂਸ਼ੀਅਲ ਹੈ, ਪੋਲੀਟੀਕਲ ਪੋਟੈਂਸ਼ੀਅਲ ਹੈ ਕਿ ਜਿਹੜੀ ਐਗਜ਼ਿਸਟਿੰਗ ਲੀਡਰਸ਼ਿਪ ਨੂੰ ਜਿਹਨੂੰ ਚੈਲੰਜ ਦੇ ਸਕਦੇ, ਚਾਹੇ ਉਹ ਏ.ਕੇ. ਗੋਪਾਲਨ ਸੀ ਜਦੋਂ ਕਮਿਊਨਿਸਟ ਲੀਡਰਸ਼ਿਪ ਚੈਲੰਜ ਕਰ ਰਹੀ ਸੀ ਜਵਾਹਰ ਲਾਲ ਨਹਿਰੂ ਨੂੰ, ਚਾਹੇ ਉਹ ਕਮਿਊਨਿਸਟ ਪਾਰਟੀ ਆਫ ਮਾਰਕਸਿਸਟ ਸੀ ਜਿਹਨੇ ਕੇਰਲਾ 'ਚ ਪਹਿਲੇ ਇਲੈਕਟਡ ਗਵਰਨਮੈਂਟ ਬਣਾਈ, ਉਦੋਂ ਵੀ ਪ੍ਰੀਵੈਂਟਿਵ ਡਿਟੈਂਸ਼ਨ ਐਕਟ ਸਭ ਤੋਂ ਜ਼ਿਆਦਾ ਸੀਪੀਐਮ, ਐਮਐਲਏਜ਼, ਐਮਪੀਜ਼ ਤੇ ਲੱਗਾ ਔਰ ਇੰਨਾ ਵੱਡਾ ਮਸ਼ਹੂਰ ਕੇਸ ਹੋਇਆ ਏ.ਕੇ. ਗੋਪਾਲਨ। ਉਸ ਤੋਂ ਹੀ ਸਾਡੇ ਜੁਡੀਸ਼ਰੀ ਦੀ ਜਿਹੜੀ ਦਿਸ਼ਾ ਸੀ ਨਾ, ਉਹ ਗਲਤ ਹੋ ਗਈ ਕਿ ਸਿਵਲ ਲਿਬਰਟੀਜ਼, ਪ੍ਰੀਵੈਂਟਿਵ ਡਿਟੈਂਸ਼ਨ ਇੱਕ ਤਰ੍ਹਾਂ ਦਾ ਲੈਜੀਟੀਮੇਟ ਹੋ ਗਿਆ। ਉਸ ਤੋਂ ਬਾਅਦ ਤਾਂ ਸਰਕਾਰ ਨੇ ਬਹੁਤ ਯੂਜ਼ ਕੀਤਾ, ਐਮਰਜੈਂਸੀ 'ਚ ਬਹੁਤ ਇਸਤੇਮਾਲ ਹੋਇਆ, ਹੁਣ ਵੀ ਇਸਤੇਮਾਲ ਹੋ ਰਿਹਾ, ਉਸ ਤੋਂ ਵੀ ਜ਼ਿਆਦਾ ਹੋ ਰਿਹਾ। ਅੰਮ੍ਰਿਤਪਾਲ ਦਾ ਸਿੱਧੀ ਐਗਜ਼ਾਮਪਲ ਹੈ। ਅੰਮ੍ਰਿਤਪਾਲ ਦਾ ਤੁਸੀਂ ਪਹਿਲੀ ਜਿਹੜੀ ਡਿਟੈਂਸ਼ਨ ਚਾਹੇ ਕਹਿ ਸਕੋ ਕਿ ਪੁਲਿਸ ਸਟੇਸ਼ਨ ਤੇ ਹਮਲਾ ਕੀਤਾ, ਮਗਰ ਉਸ ਤੋਂ ਬਾਅਦ ਅਗਲੇ 2.5 ਸਾਲ ਤੱਕ ਤੁਸੀਂ ਇਸੇ ਬਹਾਨੇ ਰੱਖੀ ਛੱਡਣਾ, ਔਰ ਜਿਹੜਾ ਹੁਣ ਮਟੀਰੀਅਲ ਯੂਜ਼ ਕਰ ਰਹੇ ਹੋ ਉਹ ਤਾਂ ਸਵਾਏ ਫੇਸਬੁੱਕ ਐਕਸਪ੍ਰੈਸ਼ਨ ਤੇ ਹੋਰ ਕੋਈ ਨਹੀਂ।
ਵੈਸੇ ਸਿਰਫ ਥਰਡ ਜਿਹੜਾ ਗਰਾਊਂਡਸ ਆਇਆ, ਉਹ ਸਿਰਫ ਸੋਸ਼ਲ ਮੀਡੀਆ ਤੋਂ ਲੈ ਕੇ ਹੀ ਹੈ?
ਨਹੀਂ, ਉਹ ਸੈਕਿੰਡ ਵਾਲਾ ਤਾਂ ਪ੍ਰੈਕਟੀਕਲੀ, ਥਰਡ ਵਿੱਚ ਇਹਨਾਂ ਨੇ ਕੀ ਪਾਇਆ ਕਿ ਜਿਹੜੇ ਬੰਦੇ ਨੂੰ ਛੱਡਤਾ, ਉਹਨਾਂ ਨੂੰ ਕਿਸੇ ਕੇਸ ਵਿੱਚ ਇਨਵੋਲਵ ਕੀਤਾ, ਤਾਂ ਉਹਨਾਂ ਦੇ 161 ਦੀਆਂ ਸਟੇਟਮੈਂਟਾਂ, ਜਿਹੜੇ ਵਿਟਨੈਸ ਦੀਆਂ 161 ਦੀਆਂ ਸਟੇਟਮੈਂਟ ਹੈ ਕਿ ਜੀ ਆਹ ਜਿਹੜਾ ਮਰਡਰ ਹੋਇਆ ਇਹਦੇ ਚੋਂ ਅੰਮ੍ਰਿਤਪਾਲ ਵੀ ਇਨਵੋਲਵ ਸੀ। ਹੁਣ ਹਰ ਕ੍ਰਾਈਮ ਜਿਹੜਾ ਹੋਇਆ ਹੈ ਪਿਛਲੇ ਸਾਲ ਤੋਂ, ਉਹ ਸਭ ਵਿੱਚ ਅੰਮ੍ਰਿਤਪਾਲ ਦਾ ਹੀ ਕਨਸਪੀਰੇਟਰ ਆਉਂਦਾ। ਉਹਨੇ ਆਪ ਤਾਂ ਕੀਤਾ ਨਹੀਂ, ਆਪ ਤਾਂ ਜੇਲ੍ਹ ਵਿੱਚ ਬੈਠਾ ਹੈ, ਉਹਨੂੰ ਕਿੱਦਾਂ ਲਿੰਕ ਕਰੀਏ? ਤਾਂ ਕਿਸੇ ਨਾ ਕਿਸੇ ਗਵਾਹ ਤੋਂ ਕਹਾ ਦਿੰਦੇ ਆ। 161 ਦੀਆਂ ਸਟੇਟਮੈਂਟ 99% ਪੁਲਿਸ ਆਪ ਲਿਖਦੀ ਹੈ। ਇਹ ਆਪਾਂ ਨੂੰ ਪਤਾ ਹੈ, ਐਜ਼ ਅ ਲਾਇਰ ਪਤਾ, ਤੁਹਾਨੂੰ ਐਜ਼ ਅ ਜਰਨਲਿਸਟ ਪਤਾ ਹੋਏਗਾ ਕਿ ਉਹਦੇ 'ਚ ਕੋਈ ਸਿਗਨੇਚਰ ਦੀ ਲੋੜ ਨਹੀਂ ਹੈ। ਇਹ ਕੋਰਟ ਵਿੱਚ ਜਦੋਂ ਟ੍ਰਾਇਲ ਚੱਲਦਾ ਉਦੋਂ ਪਤਾ ਲੱਗਦਾ ਕਿ ਕਿੰਨੀ ਸੱਚੀ 161, 161 ਮੀਨ ਸੈਕਸ਼ਨ 161 ਦੀ ਸਟੇਟਮੈਂਟ ਸੱਚੀ ਹੈ ਕਿ ਝੂਠੀ ਹੈ, ਪੁਲਿਸ ਵਾਲੇ ਨੇ ਆਪਣੇ ਆਪ ਲਿਖੀ ਹੈ ਜਾਂ ਗਵਾਹ ਨੇ ਐਕਚੁਅਲੀ ਗਵਾਹੀ ਦਿੱਤੀ ਹੈ, ਇਹ ਉਸ ਵੇਲੇ ਪਤਾ ਲੱਗਦਾ ਹੈ। ਤੇ ਇਸ ਕਰਕੇ ਹੁਣ ਉਹਨਾਂ ਨੇ ਉਦਾਂ ਦੀਆਂ ਸਟੇਟਮੈਂਟਾਂ ਇਕੱਠੀਆਂ ਕਰ ਲਈਆਂ।
ਕਿ ਜੀ ਅੰਮ੍ਰਿਤਪਾਲ ਉਸ ਸ਼ੜਯੰਤਰ ਵਿੱਚ ਵੀ ਸ਼ਾਮਲ ਸੀ, ਅੰਮ੍ਰਿਤਪਾਲ ਕਿਤੇ ਹੋਰ ਮਰਡਰ ਹੋਇਆ ਉਹਦੇ 'ਚ ਸ਼ਾਮਿਲ ਸੀ। ਉਹ ਜੇਲ੍ਹ ਵਿੱਚ ਬੈਠਾ ਹੀ ਇੰਨਾ ਪਾਵਰਫੁਲ ਸੀ ਜਾਂ ਇੰਨਾ ਤਗੜਾ ਹੈ ਕਿ ਜੇਲ੍ਹ ਵਿੱਚ ਬੈਠਾ ਹੀ ਉਹ ਇੰਟਰਨੈਸ਼ਨਲ ਲੈਵਲ ਤੇ ਸ਼ੜਯੰਤਰ ਰਚ ਰਿਹਾ, ਸਰਕਾਰ ਦੇ ਖਿਲਾਫ ਮਰਡਰ ਕਰਵਾ ਰਿਹਾ ਹੈ। ਔਰ ਜਿਹੜਾ ਐਕਚੁਅਲੀ ਕਰਵਾ ਰਿਹਾ ਲਾਰੈਂਸ ਬਿਸ਼ਨੋਈ, ਉਹਦੇ ਉੱਤੇ ਪ੍ਰੀਵੈਂਟਿਵ ਡਿਟੈਂਸ਼ਨ ਕਦੇ ਨਹੀਂ ਲੱਗੀ। ਜਿਹੜਾ 60 ਕੇਸਾਂ ਵਿੱਚ ਅੰਦਰ ਹੈ, ਉਹਦੇ ਖਿਲਾਫ ਤੁਸੀਂ ਕਦੇ ਨਹੀਂ ਸੋਚਿਆ ਕਿ ਪ੍ਰੀਵੈਂਟਿਵ ਡਿਟੈਂਸ਼ਨ ਲਾਈ ਜਾਵੇ, ਮਗਰ ਅੰਮ੍ਰਿਤਪਾਲ ਦੇ ਖਿਲਾਫ ਲਾ ਰਹੇ। ਇਹ ਬੇਸਿਕਲੀ ਇਸ਼ੂ ਹੈ ਕਿ ਹੁਣ ਇਹ ਸਿਵਲ ਲਿਬਰਟੀ ਦਾ ਇਸ਼ੂ ਬਣ ਗਿਆ। ਹੁਣ ਇਹ ਅੰਮ੍ਰਿਤਪਾਲ ਦਾ ਵੀ ਨਹੀਂ ਰਿਹਾ, ਹੁਣ ਇਹ ਖਾਲਿਸਤਾਨ ਦਾ ਇਸ਼ੂ ਨਹੀਂ ਰਿਹਾ। ਹੁਣ ਤਾਂ ਬੇਸਿਕ ਹੈ ਕਿ ਜੇ ਤੁਹਾਨੂੰ ਸਰਕਾਰ ਨੂੰ ਕਿਸੇ ਤੋਂ ਡਰ ਲੱਗਦਾ ਹੈ, ਸਰਕਾਰ ਦੀ ਮੌਜੂਦਾ ਸਰਕਾਰ ਨੂੰ ਤਾਂ ਇੱਕ ਇਸ ਤੋਂ ਨਵੀਂ ਇਸ ਤੋਂ ਹੀ ਡਰ ਲੱਗਦਾ। ਉਹਨਾਂ ਨੂੰ ਹੁਣ ਸ਼੍ਰੋਮਣੀ ਅਕਾਲੀ ਦਲ ਤੋਂ ਡਰ ਨਹੀਂ ਲੱਗਦਾ, ਉਹਨਾਂ ਨੂੰ ਕਾਂਗਰਸ ਤੋਂ ਡਰ ਨਹੀਂ ਲੱਗਦਾ। ਇਹ ਇੱਕ ਪੋਲੀਟੀਕਲ ਫੋਰਸ ਬਣ ਕੇ ਇਮਰਜ ਹੋਈ ਹੈ ਤੇ ਉਸ ਕਰਕੇ ਜੇ ਤੁਸੀਂ ਲਾਅ ਦਾ ਇਸਤੇਮਾਲ ਕਰੋਗੇ ਤਾਂ ਬਦਨਾਮ ਵੀ ਹੋਵੋਗੇ, ਬਟ ਤੁਸੀਂ ਇੱਕ ਬੜਾ ਗਲਤ ਮੈਸੇਜ ਦੇ ਰਹੇ ਹੋ ਯੂਥ ਨੂੰ ਕਿ ਯੂਥ ਦਾ ਮੈਸੇਜ ਕੀ ਜਾ ਰਿਹਾ ਕਿ ਯਾਰ ਕਾਨੂੰਨ ਨਾਲ ਕੁਝ ਨਹੀਂ ਬਣਦਾ, ਹਾਈ ਕੋਰਟ ਜਾ ਕੇ ਕੁਝ ਨਹੀਂ ਬਣਦਾ। ਤੁਸੀਂ ਇੱਕ ਕੇਸ ਪਾਉਂਦੇ ਹੋ, ਸਾਲ ਭਰ ਉਹ ਲਟਕਦਾ ਰਹਿੰਦਾ ਹੈ, ਵਕੀਲ ਵੀ ਥੱਕ ਜਾਂਦਾ ਹੈ, ਕੋਰਟ ਫੈਸਲਾ ਦੇ ਨਹੀਂ ਪਾਉਂਦੀ, ਫਿਰ ਅਗਲਾ ਡਿਟੈਂਸ਼ਨ ਹੋ ਜਾਂਦਾ, ਫਿਰ ਅਗਲੀ ਵਾਰ ਤੁਸੀਂ ਫਿਰ ਕਰਦੇ ਹੋ। ਦੋ ਵਾਰ ਤਾਂ ਹੋ ਚੁੱਕਾ ਹੈ, ਹੁਣ ਤੀਸਰੀ ਵਾਰ ਸਾਨੂੰ ਵੀ ਕੋਈ ਜੋਸ਼ ਨਹੀਂ ਹੈ ਕਿ ਆਰਡਰ ਨੂੰ ਚੈਲੰਜ ਕਰਨ ਦਾ। ਕਰਾਂਗੇ ਕਿਉਂਕਿ ਕਾਨੂੰਨੀ ਰਾਹ ਹੈ, ਮਗਰ ਜੋਸ਼ ਇਹ ਹੁੰਦਾ ਕਿ ਜਦ ਤੁਹਾਨੂੰ ਲੱਗਦਾ ਕਿ ਇਮੀਡੀਏਟਲੀ ਪ੍ਰਕਿਰਿਆ ਇੰਨੀ ਫਾਸਟ ਹੈ, ਜੇ ਤੁਸੀਂ ਕਹਿੰਦੇ ਕਿ ਪ੍ਰੀਵੈਂਟਿਵ ਡਿਟੈਂਸ਼ਨ ਇੰਨੀ ਜ਼ਿਆਦਾ ਐਕਸਟ੍ਰੀਮ ਸਿਚੁਏਸ਼ਨ ਵਿੱਚ ਇਸਤੇਮਾਲ ਕਰਨਾ ਹੈ ਤੇ ਜੇ ਗਲਤ ਇਸਤੇਮਾਲ ਕੀਤਾ ਤਾਂ ਤੁਹਾਨੂੰ ਰੈਮੇਡੀ ਵੀ ਬੜੀ ਫਾਸਟ ਚਾਹੀਦੀ ਹੈ, ਜੁਡੀਸ਼ੀਅਲ ਰੈਮੇਡੀ। ਉਹਨਾਂ ਹਾਲਾਤਾਂ ਦੇ ਵਿੱਚ ਉਸ ਤਰ੍ਹਾਂ ਇਸ ਪ੍ਰੋਸੈਸ ਫਾਸਟ ਨਹੀਂ ਹੋ ਰਿਹਾ।
ਦਰਅਸਲ ਜਿਹੜਾ ਤੀਸਰੇ NSA ਦੀ ਤੁਸੀਂ ਗੱਲ ਕਰ ਰਹੇ ਹੋ ਕਿ ਬਿਆਨਾਂ ਦੇ ਆਧਾਰ ਸਟੇਟਮੈਂਟਸ ਹੈਗੀਆਂ ਨੇ, ਇਹ ਸਟੇਟਮੈਂਟਸ ਕਿਹਨਾਂ ਦੀਆਂ ਹੈਗੀਆਂ ਨੇ? ਕਿਆ ਜਿਹੜੇ NSA ਚ ਉਹਨਾਂ ਦੇ ਨਾਲ ਸੀਗੇ ਉਹਨਾਂ ਚੋਂ ਉਹਨਾਂ ਦੀ ਵੀ ਸਟੇਟਮੈਂਟਸ ਲਈਆਂ ਗਈਆਂ, ਉਹਨਾਂ ਚੋਂ ਵੀ ਕੋਈ ਸ਼ਾਮਲ ਹੈਗੇ ਜਿਹਨੇ ਸਟੇਟਮੈਂਟ ਦਿੱਤੀਆਂ ਨੇ?
ਕੁਛ ਉਹ 10 ਤੋਂ ਪੜ੍ਹੀਆਂ ਸਾਰੀ ਸਟੇਟਮੈਂਟ ਪੜ੍ਹੀਆਂ ਦੱਸੋ।
ਸਟੇਟਮੈਂਟਸ ਉਹਨੇ ਜਿਹੜੇ ਵਿਟਨੈਸ
ਕਿਉਂਕਿ ਗੱਲਾਂ ਸਾਹਮਣੇ ਆ ਰਹੀਆਂ ਸੀ ਨਾ ਕਿ ਉੱਥੇ ਹੀ ਫੈਕਸ਼ਨ ਬਣ ਗਿਆ ਸੀ, ਤਿੰਨ ਚਾਰ ਜਣੇ ਅਲੱਗ ਹੋ ਗਏ ਸੀ dibrugarh ਜੇਲ੍ਹ 'ਚ ਹੀ।
ਆਹੋ, ਮਗਰ ਪ੍ਰੀਵੈਂਟਿਵ ਡਿਟੈਂਸ਼ਨ ਦਾ ਗਰਾਊਂਡ ਬਣਾਉਣਾ। ਹੁਣ ਜਿਹੜੀ ਸਟੇਟਮੈਂਟ ਸਾਡੇ ਕੋਲ ਆਈ, ਇੱਕ ਤਾਂ ਸੁਖਪ੍ਰੀਤ ਦੀ ਹੈ ਜੀ, ਇੱਕ ਸਟੇਟਮੈਂਟ ਹੈ ਪਲਵਿੰਦਰ ਸਿੰਘ ਤਲਵਾਰਾ ਦੀ,
ਉਹ ਗੁਰਪ੍ਰੀਤ ਸਿੰਘ ਹਰੀਮਾ ਦੇ ਭਰਾ ਦੀ
ਬੇਸਿਕਲੀ ਹੈ
ਸੁਤੰਤਰ ਦੀਪ ਦੀ, ਅਰਸ਼ਦੀਪ ਸਿੰਘ ਗਿੱਲ ਦੀ ਜਿਹੜਾ। ਸੋ ਇਸ ਤਰ੍ਹਾਂ ਦੀਆਂ ਸਟੇਟਮੈਂਟਾਂ ਇਕੱਠੀਆਂ ਕੀਤੀਆਂ ਜਿਹੜੀਆਂ ਕਿ ਅੰਮ੍ਰਿਤਪਾਲ ਦੀ ਔਰ ਉਹਦੇ ਇੱਕ ਅਨਨੋਨ ਬੰਦੇ ਦੇ ਵਿੱਚ ਉਹ ਆਖਿਰ ਜੀ ਡਿਸਕਸ਼ਨ ਕਿਸੇ ਨੇ ਆਡੀਓ, ਹਾਂ ਆਡੀਓ ਹੈਗੀ ਹੈ।
ਟੈਲੀਫੋਨਿਕ ਕਾਲਸ।
ਤੇ ਇੱਕ ਲੈਟਰ ਨੰਬਰ ਇਹ ਇਸ਼ੂ ਰਿਗਾਰਡਿੰਗ ਅਨੰਦਪੁਰ ਖਾਲਸਾ ਫੌਜ, ਇਹ ਲੈਟਰ ਕਿਹਦੀ ਹੈ? ਇਹ ਐਡੀਸ਼ਨਲ ਡੀਜੀਪੀ ਦੀ ਹੈ, ਇੰਟੈਲੀਜੈਂਸ ਦੀ। ਹੁਣ ਜੇ ਤੁਸੀਂ ਇੰਟੈਲੀਜੈਂਸ ਰਿਪੋਰਟਾਂ ਤੇ ਭੇਜਦੇ ਰਹੋ ਤਾਂ ਫਿਰ ਤਾਂ ਤੁਹਾਨੂੰ ਸਭ ਕੁਝ ਹੀ, ਇੰਟੈਲੀਜੈਂਸ ਦਾ ਬੇਸਿਕ ਮਤਲਬ ਹੁੰਦਾ ਕਿ ਅੰਦਾਜ਼ਾ ਹੁੰਦਾ, ਇੰਟੈਲੀਜੈਂਸ ਕਦੇ ਐਵੀਡੈਂਸ ਨਹੀਂ ਮੰਨਿਆ ਜਾਂਦਾ।
ਸਿਰਫ ਸਟੇਟਮੈਂਟਸ ਹੀ ਹੈਗੀਆਂ ਨੇ, ਕੋਈ ਐਵੀਡੈਂਸ ਜਾਂ ਕੁਝ ਹੋਰ ਚੀਜ਼ਾਂ?
ਕੋਈ ਐਦਾਂ ਦਾ ਐਵੀਡੈਂਸ ਤਾਂ ਇਹ ਦਿਖਿਆ ਨਹੀਂ ਸਾਨੂੰ ਜਿਹੜਾ ਪੇਜ ਤੁਸੀਂ ਹੁਣੇ ਦੇਖ ਸਕਦੇ ਕਿੰਨਾ ਛੋਟਾ ਹੈ, ਪਹਿਲਾਂ ਤਾਂ ਐਡੀ ਵੱਡੀ ਕਿਤਾਬ ਸੀ।
ਕਿੰਨੇ ਬੰਦਿਆਂ ਦੀਆਂ ਸਟੇਟਮੈਂਟਸ ਹੈਗੀਆਂ ਨੇ ਔਰ ਕਿੰਨੇ ਕੇਸਾਂ 'ਚ?
ਇੱਕ ਤਾਂ ਚਲਾਨ ਦੀ ਕਾਪੀ ਲਾ ਦਿੱਤੀ ਇਹਨਾਂ ਨੇ, FIR 159 ਦੇ, FIR 159 ਜਿਹਨੂੰ ਮੈਂ 12 ਮਾਰਚ 25 ਨੂੰ ਦਿੱਤਾ ਓਰੀਜਨਲ ਚਲਾਨ।
ਕਿਹੜੇ ਵਾਲੇ ਕੇਸ ਦੇ ਚਲਾਨ?
Harina murder case,
ਕਿਹੜਾ?
ਹਰੀਨਾ ਮਰਡਰ ਕੇਸ ਦੇ ਚਲਾਨ ਦੀ ਗੱਲ।
Harina murder case
ਹਾਂ, ਇੱਕ ਤਾਂ ਪੂਰੀ ਚਲਾਨ ਦੀ ਕਾਪੀ ਲਾਤੀ, ਇੱਕ ਉਹ ਹੋ ਗਿਆ। ਫਿਰ ਉਹਦੇ ਵਿੱਚ ਸਟੇਟਮੈਂਟ ਲਾਤੀ ਸੁਖਰਾਜ ਦੀ,
ਸੇਮ ਕੇਸ ਵਿੱਚ ਸਟੇਟਮੈਂਟ ਸੀ।
ਹਰਪ੍ਰੀਤ ਕੌਰ ਦੀ, ਵਿਕਰਮਜੀਤ ਦੀ, ਸੁਖਪ੍ਰੀਤ ਦੀ। ਆਹ ਛੋਟਾ ਜਿਹਾ ਮਟੀਰੀਅਲ ਹੈ। ਫਿਰ ਲਾ ਦੀ ਇੱਕ ਆਡੀਓ ਕਨਵਰਸੇਸ਼ਨ 56 ਮਿੰਟ ਦੀ ਅੰਮ੍ਰਿਤਪਾਲ ਤੇ ਸੁਖਪ੍ਰੀਤ ਦੇ ਨਾਲ ਹੈ।
ਸੁਖਪ੍ਰੀਤ,
ਹਾਂ, ਸੋ ਐਂਡਰਾਇਡ ਤੇ ਫਿਰ 56 ਮਿੰਟ ਦੀ ਲਾਤੀ ਅੰਮ੍ਰਿਤਪਾਲ ਤੇ ਉਹਦੀ ਦੁਬਾਰਾ ਲਾਤੀ, ਦੋ ਵਾਰ ਲਾਤੀ ਗਲਤੀ ਨਾਲ। ਫਿਰ ਆਡੀਓ ਕਲਿੱਪ ਹੈ 39 ਸੈਕਿੰਡਸ ਦੀ ਅੰਮ੍ਰਿਤਪਾਲ ਤੇ ਇੱਕ ਅਨਨੋਨ ਬੰਦੇ ਦੀ regarding discussion to kill Palwinder Singh Talwara. ਹੁਣ ਸਾਡੇ ਕੋਲ ਕੋਈ ਤਰੀਕਾ ਨਹੀਂ ਹੈ, ਟੈਕਨੀਕਲ ਤਰੀਕਾ ਕਿ ਹੁਣ ਇੰਨਾ ਈਜ਼ੀਲੀ ਬਣ ਜਾਂਦੇ ਇਦਾਂ ਦੇ ਆਡੀਓ ਕਲਿੱਪ, ਆਮ ਬੱਚਾ ਵੀ ਬਣਾ ਲੈਂਦਾ ਹੈ, ਜਿੱਦਾਂ ਦੇ ਆਰਟੀਫੀਸ਼ੀਅਲ ਇੰਟੈਲੀਜੈਂਸ ਟੂਲਸ ਆ ਗਏ ਹੈ। ਔਰ ਤੁਸੀਂ ਜੇ ਇਦਾਂ ਦੇ ਲਾ ਰਹੇ ਹੋ ਕਿ ਹਾਲੇ ਤੱਕ ਕੋਈ ਇਹਦੇ ਚ ਇਨਵੈਸਟੀਗੇਸ਼ਨ ਤਾਂ ਹੋਈ ਨਹੀਂ, ਕਿਸੇ ਕੋਰਟ ਨੇ ਟੈਸਟ ਤਾਂ ਕਰਨਾ ਨਹੀਂ, ਕੋਰਟ ਤਾਂ ਇਦਾਂ ਨੂੰ ਐਕਸੈਪਟ ਕਰੇਗੀ ਜਿਹਨੂੰ ਸੱਚ ਮੰਨ ਕੇ ਆਪਾਂ ਬਹਿਸ ਕਰਨੀ ਹੈ। ਤਾਂ ਕਿੰਨਾ ਔਖਾ ਹੋ ਜਾਂਦਾ ਵਿਕਟਿਮ ਲਈ ਔਰ ਕਿੰਨਾ ਆਸਾਨ ਹੋ ਜਾਂਦਾ ਪੁਲਿਸ ਫੋਰਸ ਲਈ ਇਦਾਂ ਦਾ ਮਟੀਰੀਅਲ ਇਕੱਠੇ ਕਰਕੇ ਕਿਸੇ ਨੂੰ ਅੰਦਰ ਰੱਖਣਾ।
ਤੁਸੀਂ ਚੈਲੰਜ ਕਰਨ ਜਾ ਰਹੇ ਹੋ,
ਚੈਲੰਜ ਤਾਂ ਕਰਨਾ ਹੀ ਹੈ, ਇੱਕ ਜਿਹੜਾ ਰਾਹ ਹੈ, ਮਗਰ ਰਾਹ ਦੇ ਵਿੱਚ ਜਿਹੜਾ ਵਿਸ਼ਵਾਸ ਘਟਦਾ ਜਾ ਰਿਹਾ ਨਾ ਪਰਿਵਾਰ ਦਾ ਵੀ ਔਰ ਲੋਕਾਂ ਦਾ ਵੀ।
ਕਦੋਂ ਤੱਕ ਚੈਲੰਜ ਹੈ?
ਰਾਹ ਤਾਂ ਚਲੋ ਹੈ ਹੀ, ਲੀਗਲ ਰਸਤਾ ਤਾਂ ਅਪਣਾਉਣਾ ਹੀ ਚਾਹੀਦਾ, ਮਗਰ ਜੇ ਲੀਗਲ ਰਸਤੇ 'ਚ ਕੁਛ ਨਾ ਲੱਭੇ, ਜੇ ਲੀਗਲ ਰਸਤੇ 'ਚ ਵਕੀਲ ਕਹਿਣ ਕਿ ਤੁਹਾਡਾ ਬਹੁਤ ਅੱਛਾ ਕੇਸ ਹੈ ਔਰ ਤੁਹਾਨੂੰ ਕੋਈ ਰਿਲੀਫ ਮਿਲੇ ਨਾ, ਰਿਲੀਜ਼ ਬੰਦਾ ਕੋਈ ਹੋਵੇ ਨਾ, ਕੇਸ ਤੁਸੀਂ ਕਰਦੇ ਰਹੋ, ਤਾਂ ਫਿਰ ਹੌਲੀ ਹੌਲੀ ਜਿਹੜਾ ਤੁਹਾਡਾ ਲੋਕ ਹੈ ਜਾਂ ਤੁਹਾਡੇ ਕਲਾਇੰਟਸ ਹੈ, ਤੁਹਾਡੇ ਤੇ ਹੱਸਣ ਲੱਗ ਪੈਂਦਾ ਕਿ ਤੁਸੀਂ ਤਾਂ ਵਕੀਲ ਸਾਹਿਬ ਇਹ ਕਹਿੰਦੇ ਸੀ ਕਿ ਬੜਾ ਚੰਗਾ ਕੇਸ ਹੈ।
ਕਿਉਂਕਿ ਗੱਲ ਇਹ ਹੈ ਕਿ ਸੈਕੰਡ NSA ਵੀ ਹਜੇ ਤੁਹਾਡਾ ਪੈਂਡਿੰਗ ਹੈ Amritpal Singh, ਬਾਕੀ ਸਾਰਿਆਂ ਦਾ ਆਲਮੋਸਟ ਇਨਫਰਕਚਰਸ ਹੋ ਗਿਆ।
ਹਾਂ, ਜੁਲਾਈ ਦੇ ਵਿੱਚ। ਹਾਲਾਂਕਿ ਆਪਾਂ ਕਿੰਨੇ ਮਹੀਨੇ ਬਹਿਸ ਕਰ ਚੁੱਕੇ ਹਾਂ, ਉਹਦੇ ਵਿੱਚ ਕਿੰਨੀ ਵਾਰੀ ਬਹਿਸ ਹੋ ਚੁੱਕੀ ਹੈ। ਸਟੇਟ ਆਫ ਪੰਜਾਬ ਨੇ ਕਿੰਨੀ ਵਾਰੀ ਟਾਈਮ ਲਿਆ, ਬਾਅਦ ਚ ਆਖਰੀ ਦਿਨ ਫਿਰ ਲੈ ਲਿਆ ਔਰ ਫਿਰ ਜੁਲਾਈ ਵਿੱਚ ਚਲਾ ਗਿਆ। ਇਸ ਤੋਂ ਪਤਾ ਲੱਗਦਾ ਨਾ ਕਿ ਜਿਹੜਾ ਜੁਡੀਸ਼ੀਅਲ ਪ੍ਰੋਸੈਸ ਸਾਡੇ ਕੇਸ ਜਾਂ ਪ੍ਰੀਵੈਂਟਿਵ ਡਿਟੈਂਸ਼ਨ ਲਈ ਬਿਲਕੁਲ ਉਸ ਸਪੀਡ ਨਾਲ ਨਹੀਂ ਚੱਲਦਾ ਜਿਸ ਹਿਸਾਬ ਨਾਲ ਬਣਾਇਆ ਗਿਆ ਸੀ। ਜਦੋਂ ਕਨਸਟੀਟਿਊਸ਼ਨ ਦੇ ਵਿੱਚ ਡਿਬੇਟਸ ਹੋਈਆਂ ਸੀ, ਜਦੋਂ ਕਿਹਾ ਸੀ ਕਿ ਆਪਾਂ ਲਾ ਰਹੇ ਹਾਂ, ਬਟ ਕਹਿੰਦੇ ਸੀ ਕਿ ਕੁਝ ਮਹੀਨਿਆਂ ਵਿੱਚ ਤਾਂ ਹਾਈ ਕੋਰਟ ਨੇ ਦੱਸ ਦਿਆ ਕਰਨਾ, ਜੇ ਸਰਕਾਰ ਨੇ ਗਲਤ ਵੀ ਲਾਤਾ ਤੁਹਾਨੂੰ ਇਮੀਡੀਏਟਲੀ ਛੱਡ ਦਿੱਤਾ ਜਾਏਗਾ। ਉਹ ਗੱਲ ਤਾਂ ਹੁਣ ਰਹੀ ਨਹੀਂ ਨਾ। ਹੁਣ ਜੇ ਤੁਹਾਨੂੰ 3-3 ਸਾਲ ਆਪਣੇ ਹੇਬੀਅਸ ਕਾਰਪਸ ਜਾਂ ਰਿਟ ਨੂੰ ਡਿਸਾਈਡ ਕਰਨ ਲੱਗ ਜਾਣਗੇ ਤਾਂ ਫਿਰ ਕਿਵੇਂ ਇਹ ਪ੍ਰੋਸੈਸ ਕਿਵੇਂ ਰੀਅਲ ਹੋਏਗਾ?
ਕਦੋਂ ਤੱਕ ਫਾਈਲ ਕਰ ਰਹੇ ਹੋ?
ਹੁਣ ਸਾਨੂੰ ਜਲਦੀ ਇਸ ਲਈ ਨਹੀਂ ਹੈ ਕਿ ਪੁਰਾਣਾ ਕੇਸ ਵੀ ਜੁਲਾਈ ਵਿੱਚ ਪਿਆ ਤੇ ਹੁਣ ਜੂਨ ਵਿੱਚ ਬਣਾ ਕੇ ਚੰਗੀ ਤਰ੍ਹਾਂ ਪਾ ਦਾਂਗੇ।
ਇੱਕ ਬੈਂਸ ਸਾਹਿਬ, ਸੋਸ਼ਲ ਮੀਡੀਆ ਤੁਸੀਂ ਗੱਲ ਕੀਤੀ ਕਿ NSA ਦੇ ਕਈ ਗਰਾਊਂਡ ਹੈਗੇ, ਅੰਮ੍ਰਿਤਪਾਲ ਦੇ ਕੁਝ ਲੋਕ, ਬਘੇਲ ਸਿੰਘ ਦਾ ਨਾਮ ਆ ਰਿਹਾ ਕਿ ਹਿੱਟ ਲਿਸਟ ਹੈ 15 ਲੋਕਾਂ ਦੀ, ਔਰ ਉੱਥੋਂ ਟਿਕਟੌਕ ਤੇ ਬਹਿ ਕੇ ਅਮਰੀਕਾ ਚ ਉਹਨੇ ਕਿਹਾ ਵੀ ਜੇ ਜੇ ਅੰਮ੍ਰਿਤਪਾਲ ਦੇ ਖਿਲਾਫ ਬੋਲੇਗਾ, ਇਹ 15 ਲੋਕ ਹੈ, ਉਹਨਾਂ ਨੂੰ ਸਿਕਿਉਰਿਟੀ ਵੀ ਦਿੱਤੀ ਗਈਆਂ ਨੇ, ਉਹਦੇ ਬਾਰੇ।
ਉਹਦੇ ਬਾਰੇ ਸਾਨੂੰ ਕੋਈ ਪਰਸਨਲ ਜਾਣਕਾਰੀ ਵੀ ਨਹੀਂ ਹੈ, ਨਾ ਹੀ ਕੋਈ ਮਟੀਰੀਅਲ ਹੈ, ਇਹ ਕਿੰਨੀ ਸੱਚੀ ਹੈ, ਝੂਠੀ ਹੈ। ਕਹਾਣੀਆਂ ਤਾਂ ਬਹੁਤ ਸੋਹਣੀਆਂ, ਬਟ ਜੇ ਕਹਾਣੀਆਂ ਦੇ ਸਿਰ ਤੇ ਤੁਸੀਂ ਕਿਸੇ ਨੂੰ ਅੰਦਰ ਰੱਖਣਾ, ਉਹ ਤਾਂ ਨਹੀਂ ਨਾ ਹੈ। ਇਹ ਹੁਣ ਜੇ ਰਿਵਿਊ ਬੋਰਡ ਬਣਾਉਂਦੇ ਹੋ ਤੁਸੀਂ ਉਹਨਾਂ ਜੱਜਾਂ ਦਾ, ਤਿੰਨ ਜੱਜਾਂ ਦਾ, ਉਹ ਜੇ ਕਹਾਣੀਆਂ ਤੇ ਯਕੀਨ ਕਰਕੇ ਤੁਹਾਨੂੰ ਅਪਰੂਵਲ ਦੇਈ ਜਾਂਦੇ ਨੇ ਆਟੋਮੈਟਿਕਲੀ, ਤੇ ਇਹ ਬੜੇ ਸਵਾਲ ਪੈਦਾ ਕਰਦਾ ਕਿ ਕਿਹੋ ਜਿਹਾ ਰਿਵਿਊ ਬੋਰਡ ਹੈ ਤੇ ਕਿਹੋ ਜਿਹਾ ਅਥਾਰਟੀ ਦੇ ਜਿਨ੍ਹਾਂ ਨੇ ਦਿਮਾਗ ਇਸਤੇਮਾਲ ਕਰਕੇ ਪੁਲਿਸ ਦੀ ਰਿਪੋਰਟ ਤੇ ਫਿਰ ਡਿਸੀਜਨ ਲੈਣਾ ਸੀ। ਡਿਸਟ੍ਰਿਕਟ ਮੈਜਿਸਟ੍ਰੇਟ ਨੇ ਡਿਸੀਜਨ ਐਵੇਂ ਥੋੜ੍ਹੀ ਲੈ ਲੈਣਾ ਕਿ ਪੁਲਿਸ ਕਹਿੰਦੀ ਹੈ ਤਾਂ ਮੰਨ ਲਓ। ਮੈਜਿਸਟ੍ਰੇਟ ਵੀ ਚਾਰਜ ਨਹੀਂ ਉਦਾਂ ਨਹੀਂ ਲਾਉਂਦਾ ਕਿ ਪੁਲਿਸ ਕਹਿੰਦੀ ਹੈ ਤਾਂ ਮੰਨ ਲਓ, ਕੁਛ ਤਾਂ ਦਿਮਾਗ ਆਪਣਾ ਲਾਉਂਦਾ।
ਪਰ ਉਹਨਾਂ ਦੇ ਸੋਸ਼ਲ ਮੀਡੀਆ ਪੇਜ ਤੇ ਇਹ ਚੀਜ਼ਾਂ ਆ ਰਹੀਆਂ ਨੇ
ਕਿਉਂਕਿ ਬਘੇਲ ਸਿੰਘ ਦਾ ਨਾਮ ਜਿਹੜਾ ਸੈਕੰਡ NSA ਲਾਇਆ ਗਿਆ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਉਹਦੇ ਵਿੱਚ ਬਘੇਲ ਸਿੰਘ ਦਾ ਨਾਮ ਆਉਂਦਾ ਹੈ, ਕਿਉਂਕਿ ਜਿਹੜਾ ਸੈਕੰਡ NSA ਲਾਇਆ ਗਿਆ ਸੀ, ਉਹਨਾਂ ਨੇ ਕਿਹਾ ਸੀਗਾ ਕਿ dibrugarh ਜੇਲ੍ਹ 'ਚ ਇਹ ਇਹ ਲੋਕਾਂ ਨਾਲ ਕੰਟੈਕਟ 'ਚ ਸੀਗੇ, ਅਮਰੀਕਾ ਸੀ, ਕੈਨੇਡਾ ਸੀ, ਆਸਟ੍ਰੇਲੀਆ ਸੀਗਾ।
ਸੈਕੰਡ ਹੈਂਡ।
ਉਹਦੇ ਬਘੇਲ ਸਿੰਘ ਦਾ ਨਾਮ ਵੀ ਆਉਂਦਾ, ਹੋਰ ਕਈ ਬੰਦੇ ਦਾ ਨਾਮ ਆਉਂਦਾ।
ਬਘੇਲ ਸਿੰਘ ਬੜਾ ਕਾਮਨ ਨਾਮ ਹੈ, ਇਹ ਆਇਡੈਂਟੀਟੀ ਬੜੇ ਔਖੀ ਹੈ। ਕਿਹੜਾ ਬਘੇਲ ਸਿੰਘ? ਹਜ਼ਾਰਾਂ ਬਘੇਲ ਸਿੰਘ ਹੈ ਸਿੱਖ ਕੌਮ ਦੇ ਵਿੱਚ, ਸਿੱਖ ਪੰਜਾਬ ਦੇ ਵਿੱਚ ਬਘੇਲ ਸਿੰਘ ਚਾਹੇ ਸਿੱਖਾਂ ਦਾ ਨਾਮ ਹੈ ਜਾਂ ਪੰਜਾਬੀ ਨਾਮ ਹੈ, ਬੜੇ ਬੜੇ ਹਜ਼ਾਰਾਂ ਬਘੇਲ ਸਿੰਘ। ਹਰ ਬੱਚਾ ਆਪਣੇ ਨਾਮ ਦਾ ਬਘੇਲ ਸਿੰਘ ਲਾ ਲੈਂਦਾ, ਜਿੱਦਾਂ ਧਰਮ ਸਿੰਘ, ਹਿੰਮਤ ਸਿੰਘ, ਪੰਜ ਪਿਆਰਿਆਂ ਦੇ ਨਾਮ ਬੜੇ ਪਪੂਲਰ ਹੈ, ਮਗਰ ਉਹਦੇ ਨਾਲ ਤਾਂ ਕੁਝ ਸਾਬਤ ਨਹੀਂ ਹੁੰਦਾ, ਕੁਝ ਵੀ ਨਹੀਂ ਹੁੰਦਾ।
ਨਹੀਂ, ਇਹ ਤਾਂ ਦੇਖੋ ਜੀ, ਜਿੱਦਾਂ ਸਾਰੇ ਕਾਨੂੰਨ ਕਾਇਦਿਆਂ ਨੂੰ ਛਿੱਕੇ ਟੰਗ ਕੇ ਕੋਈ ਵੀ ਗੱਲ ਨਾ ਕੋਰਟ ਸੁਣ ਰਹੀ ਹੈ ਨਾ ਕੁਝ ਵੀ। ਇੱਕ ਵਾਰੀ ਚਲੋ ਠੀਕ ਗਰਾਊਂਡ ਮਿਲ ਗਈ ਜੀ, ਉਹਨਾਂ ਨੇ ਕੋਈ ਗਲਤੀ ਕੀਤੀ ਤਾਂ ਉਹਨਾਂ ਜੇਲ੍ਹ ਸੁੱਟਤਾ। ਜੇਲ੍ਹ 'ਚ ਬੈਠੇ ਬੰਦੇ ਨੂੰ ਤੁਸੀਂ ਫਿਰ ਦੁਬਾਰਾ ਦੁਬਾਰਾ ਕੋਈ ਚੀਜ਼ਾਂ ਹੋਰ ਇੱਧਰ ਉੱਧਰੋਂ ਇਕੱਠੀਆਂ ਕਰਕੇ ਤੇ ਦੁਬਾਰਾ ਦੂਜੇ ਸਾਲ ਤੱਕ ਵੀ ਬੈਂਸ ਸਾਹਿਬ ਉਹਨਾਂ ਨੇ ਫਾਈਟ ਕੀਤੀ, ਕੋਰਟ ਵੀ ਕੋਈ ਡਿਸੀਜਨ ਨਹੀਂ ਲੈ ਪਾਇਆ ਕਿ ਉਹ NSA ਤੇ ਖਤਮ ਹੋ, ਉਹ ਦੂਜਾ ਸਾਲ ਖਤਮ ਹੋ ਗਿਆ, ਪਰ ਉਹ 'ਤੇ ਕੋਈ ਵੀ ਫੈਸਲਾ ਨਹੀਂ ਹੋਇਆ ਕਿ ਉਹ ਠੀਕ ਸੀ ਜਾਂ ਗਲਤ ਸੀ। ਉਹ ਤੋਂ ਬਾਅਦ ਚ ਹੁਣ ਕੁਛ ਇੱਧਰੋਂ ਉੱਧਰੋਂ ਕਹਿ ਤਾ ਜੀ ਫਲਾਨੇ ਬੰਦੇ ਦੇ, ਉਹ ਇੱਕ ਬੰਦਾ ਅੰਦਰ ਬੈਠਾ ਹੋਇਆ, ਉਹਦੇ ਤੇ ਤੁਸੀਂ ਅੰਦਰ ਬੈਠੇ ਤੇ ਬਾਹਰੋਂ ਜੋ ਮਰਜ਼ੀ ਇਲਜ਼ਾਮ ਲਾਈ ਜਾਓ, ਕਿਸੇ ਕੋ ਖੁਆਈ ਜਾਓ ਜੀ ਹਾਂ ਜੀ ਇਹ ਚੀਜ਼ਾਂ ਹੋ ਰਹੀਆਂ। ਪਰ ਮੈਨੂੰ ਲੱਗਦਾ ਕਿ ਇਹ ਤੇ ਇੱਕ ਸਰਕਾਰ ਦੀ ਵੀ ਬੜੀ ਜ਼ਿੰਮੇਵਾਰੀ ਬਣਦੀ ਹੈ ਕਿ ਇੱਕ ਬੰਦੇ ਨੂੰ ਤੁਸੀਂ ਏਡੀ ਦੂਰ ਜੇਲ੍ਹ 'ਚ ਰੱਖਿਆ ਤੇ ਉੱਥੋਂ ਤੁਸੀਂ ਕਹਿ ਰਹੇ ਕਿ ਉਹ ਸਾਰਾ ਕੁਝ ਕਰੀ ਜਾ, ਫਿਰ ਉਹਨੂੰ ਜੇਲ੍ਹ 'ਚ ਰੱਖਣ ਦਾ ਕੀ ਫਾਇਦਾ, ਫਿਰ ਤੁਹਾਨੂੰ ਬਾਹਰ ਹੀ ਛੱਡਣਾ ਚਾਹੀਦਾ, ਫਿਰ ਤੇ ਉਹ ਹੈ। ਤੇ ਇਹ ਜਿਹੀਆਂ ਚੀਜ਼ਾਂ ਜਿਹੜੀਆਂ ਮੇਰਾ ਖਿਆਲ ਹੈ ਕਿ ਬਹੁਤ ਗੈਰ ਸੰਵਿਧਾਨਕ, ਕਾਨੂੰਨ ਤੋਂ ਬਾਹਰ ਜਾ ਕੇ ਹੋ ਰਹੀਆਂ। ਹੋਰ ਇੱਕ ਉਹ ਇਹ ਮੇਰਾ ਖਿਆਲ ਹੈ ਕਿ ਜੋ ਇਹਨਾਂ ਨੇ ਵੀ ਉਹ ਬੜਾ ਖਤਰਨਾਕ ਆ ਜੀ, ਉਹ ਇੱਦਾਂ ਵਾ, ਫਿਰ ਉਹ ਇਲੈਕਸ਼ਨ ਦੇ ਵਿੱਚ ਵੀ ਉਹਨੂੰ ਬਹੁਤ ਲੋਕਾਂ ਨੇ ਬਹੁਤ ਪਿਆਰ ਦਿੱਤਾ, ਬਹੁਤ ਪੰਜਾਬ ਤੋਂ ਸਭ ਤੋਂ ਵੱਡੇ ਮਾਰਜਨ ਨਾਲ ਜਿੱਤਣ ਦੇ ਬਾਵਜੂਦ ਵੀ ਹੁਣ ਸਰਕਾਰ ਨੂੰ ਮੇਰਾ ਖਿਆਲ ਹੈ ਕਿ ਇੱਕ ਉਹਨਾਂ ਤੋਂ ਹੋਰ ਕਿਸੇ ਨਾ ਪਬਲਿਕ ਨੂੰ ਕੋਈ ਖਤਰਾ ਨਾ ਕਿਸੇ ਨੂੰ, ਇੱਕ ਪੋਲੀਟੀਕਲੀ ਖਤਰਾ ਇਹਨਾਂ ਦੀ ਕਿ ਇਸ ਕਰਕੇ ਕਿ ਉਹ ਅਗਰ ਬਾਹਰ ਆਉਂਦਾ ਤੇ ਉਹ ਇਹ ਜਿਹੜੀ ਕਿ ਇਹਨਾਂ ਦੇ ਜਿਹੜੀ ਪੋਲੀਟੀਕਲ ਜ਼ਮੀਨ ਖਿਸਕ ਰਹੀ ਹੈ, ਇਸ ਕਰਕੇ ਕੋਈ ਨਾ ਕੋਈ ਆਨਾ ਬਹਾਨਾ ਬਣਾ ਕੇ ਉਹ ਚੀਜ਼ ਹੈ ਕਿ ਉਹਨਾਂ ਨੂੰ ਅੰਦਰ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਮਤਲਬ ਕਿ ਤੁਹਾਡਾ ਕਹਿਣਾ ਹੈ ਕਿ ਜਿਹੜਾ ਤੀਸਰਾ NSA ਲਾਇਆ ਗਿਆ ਵੀ Amritpal Singh ਨੇ ਹੁਣ ਇਹਨਾਂ ਦੀ ਪਾਰਟੀ ਬਣ ਗਈ ਹੈ ਪੋਲੀਟੀਕਲ, ਇਸ ਕਰਕੇ ਪੋਲੀਟੀਕਲੀ ਲਾਇਆ ਗਿਆ ਰਾਜਨੀਤੀ ਤੌਰ ਰੰਜਿਸ਼ ਤੇ ਲਾਇਆ ਗਿਆ?
ਇਹ ਹਾਂਜੀ, ਉਹ ਸਾਰਾ ਰਾਜਨੀਤਿਕ ਕਿ ਉਹ ਐਮਪੀ ਬਣ ਗਏ ਆ, ਉਹਨਾਂ ਨੂੰ ਪਤਾ ਲੱਗਿਆ ਕਿ ਲੋਕਾਂ ਦੀ ਉਹਨਾਂ 'ਚ ਜਿਹੜੀ ਹਰਮਨ ਪਿਆਰਤਾ ਬਹੁਤ ਅੱਗੇ ਤੋਂ ਵੀ ਵੱਧ ਰਹੀ ਆ ਕਿ ਇਹਨਾਂ ਤੇ ਉਹਨਾਂ ਨੂੰ ਬੜਾ ਉਹਦੇ ਖਿਲਾਫ ਪ੍ਰਾਪੇਗੰਡਾ ਜਿੱਦਾਂ ਹੁਣ ਚੱਲ ਰਿਹਾ, ਉਦੋਂ ਵੀ ਕੀਤਾ ਗਿਆ, ਪਰ ਲੋਕਾਂ ਨੇ ਉਹ ਐਕਸੈਪਟ ਨਹੀਂ ਕੀਤਾ। ਤੇ ਲੋਕਾਂ ਨੇ ਉਹ ਜਦੋਂ ਇਲੈਕਸ਼ਨ ਦੇ ਟਾਈਮ ਤੇ ਬਹੁਤ ਵੱਡੇ ਮਾਰਜਨ ਨਾਲ ਉਹਨੂੰ ਜਿਤਾ ਦੇਣਾ, ਫਿਰ ਉਹ ਇਹਨਾਂ ਨੂੰ ਲੋਕਾਂ ਦੇ ਜਿਹੜੇ ਭਾਵਨਾਵਾਂ ਉਹਦਾ ਪਤਾ ਲੱਗਾ ਤੇ ਉਹ ਤੋਂ ਬਾਅਦ 'ਚ ਇਹਨਾਂ ਨੂੰ ਲੱਗਾ ਕਿ ਜੇ ਬਾਈ ਚਾਂਸ ਉਹਨੂੰ ਬਾਹਰ ਆਉਂਦਾ ਤੇ ਉਹਦੇ ਜਿਹੜੀ ਪਾਰਟੀ ਆ ਬਹੁਤ ਜਲਦੀ ਗਰੋ ਕਰੂਗੀ ਤੇ ਸਾਡੇ ਕੋਲੋਂ ਜ਼ਮੀਨ ਜਿਹੜੀ ਖਿਸਕ ਜੂਗੀ। ਇਸ ਕਰਕੇ ਉਹਨੂੰ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਗੈਰ ਕਾਨੂੰਨੀ ਢੰਗ ਨਾਲ ਵੀ ਉਹਨੂੰ ਅਸੀਂ ਅੰਦਰ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ।
ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਕਿਉਂਕਿ ਹੁਣੇ 15 ਦੀ ਹਿੱਟ ਲਿਸਟ ਆਈ ਹੈ, ਉਹਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਇਹ ਸਾਰੇ ਅੰਮ੍ਰਿਤਪਾਲ ਸਿੰਘ ਦੇ ਸਾਥੀ ਹੈਗੇ ਜਿਹੜੇ 15 ਬੰਦਿਆਂ ਦੀ ਹਿੱਟ ਲਿਸਟ ਬਣਾ ਕੇ ਭੇਜ ਰਹੇ ਨੇ, ਤੇ ਦੂਸਰਾ ਗੁਰਪ੍ਰੀਤ ਹਰੀਨੌ ਦੇ ਮਰਡਰ 'ਚ ਵੀ ਨਾਮ ਆ ਗਿਆ ਹੈ। ਕਿ ਹੁਣ ਤੁਸੀਂ ਚੈਲੰਜ ਕਰੋਗੇ ਤੀਸਰਾ NSA?
ਨਹੀਂ, ਅਸੀਂ ਤੇ ਦੂਸਰੇ ਨੂੰ ਵੀ ਚੈਲੰਜ ਕੀਤਾ ਸੀ, ਉਹ ਤੀਸਰੇ ਨੂੰ ਵੀ ਕਰਾਂਗੇ। ਪਰ ਇਹ ਚੀਜ਼ ਹੈ ਕਿ ਮੈਨੂੰ ਲੱਗਦਾ ਕਿ ਇੱਕ ਬੰਦੇ ਨੂੰ ਤੁਸੀਂ ਅੰਦਰ ਰੱਖਿਆ ਤੇ ਉਹਦੇ ਨਾਂ ਤੇ ਤੁਸੀਂ ਕਹੀ ਜਾ ਰਹੇ ਜੀ ਉਹ ਫਲਾਣੇ ਬੰਦੇ ਨੂੰ ਉਹਨੇ ਇਦਾਂ ਕਰਤਾ, ਉਦਾਂ ਕਰਤਾ। ਇਹ ਕਿ ਗੱਲਾਂ ਕੁਛ ਹਰੇ ਆਮ ਬੰਦੇ ਦੇ ਸਮਝ 'ਚ ਵੀ ਨਹੀਂ ਪੈ ਰਹੀਆਂ ਕਿ ਇਹ ਫਿਰ ਅੰਦਰ ਰੱਖਣ ਦਾ ਉਹਨੂੰ ਫਾਇਦਾ ਕੀ ਹੈ, ਹੈਂ ਕਿ ਜੇ ਉਹ ਆਪਣੀ ਮਰਜ਼ੀ ਨਾਲ ਸਭ ਕੁਝ ਕਰੀ ਜਾ ਰਿਹਾ, ਫਿਰ ਉਹ ਤੁਹਾਡੇ ਕੰਟਰੋਲ 'ਚ ਆ, ਤੁਹਾਡੀ ਕਸਟਡੀ 'ਚ ਆ, ਤੇ ਸਰਕਾਰ ਦੀ ਵੀ ਤਾਂ ਕੋਈ ਜ਼ਿੰਮੇਵਾਰੀ ਬਣਦੀ ਹੈ। ਇਸ ਕਰਕੇ ਮੇਰਾ ਖਿਆਲ ਹੈ ਕਿ ਸਭ ਕੁਝ ਪੋਲੀਟੀਕਲੀ ਜਿਹੜੀ ਆ ਇਹ ਬਦਲਾਖੋਰੀ ਆ ਕਿ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਉਹਨੂੰ ਰੋਕ ਸਕੀਏ।
ਕਿਹੜੇ ਕਿਹੜੇ ਪੋਲੀਟੀਕਲ, ਕਿਹੜੀ ਪਾਰਟੀ ਦਾ?
ਤਕਰੀਬਨ ਮੇਰੇ ਖਿਆਲ ਹੈ ਕਿ ਇਸ ਮਾਮਲੇ ਤੇ ਸਾਰੀਆਂ ਪਾਰਟੀਆਂ ਹੀ ਹੁਣ ਉਹਨਾਂ ਨੂੰ ਜਦੋਂ ਜੋ ਇਲੈਕਸ਼ਨ ਤੋਂ ਬਾਅਦ ਸਾਰਿਆਂ ਨੂੰ ਥੋੜ੍ਹਾ ਜਿਹਾ ਇਸ ਚੀਜ਼ ਦਾ ਖਤਰਾ ਹੈ ਕਿ ਉਹਨਾਂ ਦੇ ਆਉਣ ਨਾਲ ਕਾਫੀ ਕੁਛ ਵਿੱਚ ਬਦਲ ਸਕਦਾ, ਤੇ ਇਸ ਕਰਕੇ ਸਾਰੀਆਂ ਦਾ ਇਹ ਖਾਸ ਕਰਕੇ ਜ਼ਿੰਮੇਵਾਰ ਤੇ ਪੰਜਾਬ ਸਰਕਾਰ ਹੀ ਆ। ਹੁਣ ਜੇ ਕਿਸੇ ਬੰਦੇ ਨੂੰ ਕੋਈ ਸਿਕਿਉਰਿਟੀ, ਤੇ ਅਸੀਂ ਕਹਿੰਦੇ ਕਿ ਪੂਰੇ ਪੰਜਾਬ ਦੇ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਸਰਕਾਰ ਦੀ ਕਿ ਉਹਨਾਂ ਨੂੰ ਸਿਕਿਉਰਿਟੀ, ਫਿਰ ਵੀ ਦਿਨ ਦਿਹਾੜੇ ਕਤਲ ਹੋ ਰਹੇ ਆ, ਤੇ ਉਹ ਕਤਲ ਹੋਣ ਦਾ ਕਿ ਫੇਲੀਅਰ ਤੇ ਸਰਕਾਰ ਦਾ ਹੈ ਤੇ ਪਾ ਤੁਸੀਂ ਕਿਸੇ ਇੰਡੀਵਿਜੂਅਲ ਬੰਦੇ ਤੇ ਰਹੇ ਜੋ, ਇਹ ਤੇ ਮੇਰੇ ਖਿਆਲ ਕੋਈ ਗੱਲ ਬਣਦੀ ਨਹੀਂ ਕਿ ਜੇ ਇਹਨਾਂ ਬੰਦਿਆਂ ਨੂੰ ਕਿਸੇ ਨੂੰ ਵੀ ਥ੍ਰੈਟ ਆ ਉਹ ਜਾਂ ਕੁਛ ਕਿਸੇ ਦਾ ਮਰਡਰ ਹੋ ਗਿਆ ਤੇ ਤੁਹਾਡੇ ਕੋਈ ਇਨਪੁਟ ਪਹਿਲਾਂ ਸੀ, ਤੁਸੀਂ ਉਹਨੂੰ ਸਿਕਿਉਰਿਟੀ ਸੇਫ ਕਰਨਾ ਸੀ। ਹੁਣ ਦਿਨ ਦਿਹਾੜੇ ਰੋਜ਼ ਕੋਈ ਮੇਰੇ ਖਿਆਲ ਪਤਾ ਨਹੀਂ ਕਿੰਨੇ ਕਤਲ ਹੋ ਜਾ ਰਹੇ, ਤੇ ਇਹ ਕੀ ਹੈ ਕਿ ਤੁਸੀਂ ਜਿਹੜਾ ਕੋਈ ਬੰਦਾ ਕੋਈ ਦੂਰ ਬੈਠਾ ਜਾਂ ਜਿੱਥੋਂ ਖਤਰਾ ਉਹਦੇ ਨਾਂ ਤੇ ਪਾ ਦਿਓ ਤੇ ਆਪ ਤੁਸੀਂ ਬਰੀ ਹੋ ਜਾਓ। ਮੇਰੇ ਖਿਆਲ ਇਹ ਤਾਂ ਬਹੁਤ ਗਲਤ ਗੱਲ ਹੈ।
ਇਸ ਗਰਾਊਂਡ ਤੇ ਕਿ ਸਾਡਾ ਦੂਸਰੀ ਡਿਟੈਂਸ਼ਨ ਦਾ ਚੈਲੰਜ ਕੀਤਾ ਜਾਂ ਹਾਈ ਕੋਰਟ ਨੇ ਡਿਸਾਈਡ ਨਹੀਂ ਕੀਤਾ, ਔਰ ਸੰਭਾਵਨਾ ਹੈ ਕਿ ਉਹ ਸਾਰੀ ਮਿਹਨਤ ਬੇਕਾਰ ਹੋ ਜਾਏਗੀ, ਕਿਉਂਕਿ ਸੁਪਰੀਮ ਕੋਰਟ ਮੈਕਸਿਮਮ ਇਹ ਹਦਾਇਤ ਦੇਗਾ ਕਿ ਤੁਸੀਂ 1 ਮਹੀਨੇ 'ਚ ਖਤਮ ਕਰੋ ਜਾਂ 2 ਮਹੀਨੇ 'ਚ ਖਤਮ ਕਰੋ, ਸਾਨੂੰ ਵਾਪਸ ਹਾਈ ਕੋਰਟ ਭੇਜ ਦਿਓ। ਇਸ ਕਰਕੇ ਅਸੀਂ ਹਾਈ ਕੋਰਟ ਵਿੱਚ ਹੀ ਕਰਾਂਗੇ ਔਰ ਸਾਨੂੰ ਇਹ ਆਸ਼ਾ ਹੈ ਕਿ ਜਿਹੜਾ ਪੁਰਾਣਾ ਕੇਸ ਹੈ ਜੁਲਾਈ ਦੇ, ਉਹਦੇ ਨਾਲ ਹੀ ਇਹਦਾ ਵੀ ਫੈਸਲਾ ਹੋ ਜਾਏਗਾ, ਕਿਉਂਕਿ ਕਾਮਨ ਗਰਾਊਂਡਸ ਹੈ, ਬਹਿਸ ਹੋ ਚੁੱਕੀ ਹੈ, ਸਾਰੀ ਧਿਰਾਂ ਨੇ ਬਹਿਸ ਕਰ ਚੁੱਕੀ ਹੈ, ਸਟੇਟ ਆਫ ਪੰਜਾਬ ਨੇ ਵੀ ਕਰ ਚੁੱਕੀ ਹੈ। ਤਾਂ ਉਸ ਕਰਕੇ ਕੋਈ ਜ਼ਿਆਦਾ ਦੇਰ ਲੱਗਣੀ ਨਹੀਂ ਚਾਹੀਦੀ। ਘੱਟੋ ਘੱਟ ਤੀਜੇ ਡਿਟੈਂਸ਼ਨ ਆਰਡਰ ਤੇ ਜੋ ਵੀ ਫੈਸਲਾ ਹੋਏਗਾ, ਉਹ ਇਕੱਠੇ ਦੋਨਾਂ ਦਾ ਇਕੱਠਾ ਹੋ ਸਕਦਾ, ਕਿਉਂਕਿ ਮਟੀਰੀਅਲ ਕਾਫੀ ਕਾਮਨ ਹੈ।